ਉੱਨੀ ਸੌ ਚੁਰਾਸੀ ਦੇ ਦਰਬਾਰ ਸਾਹਿਬ ਹਮਲੇ ਵੇਲੇ ਫੌਜ ਨੇ ਦਰਬਾਰ ਸਾਹਿਬ ਤੇ ਕਿਸ ਤਰ੍ਹਾਂ ਮੋਰਚਾਬੰਦੀ ਕੀਤੀ ਸੀ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਫੌਜ ਨੇ ਉੱਚੀਆਂ ਥਾਵਾਂ ਤੇ ਬਣੇ ਹੋਏ ਸਿੰਘਾਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਜਿਸ ਵਿੱਚ ਪਾਣੀ ਵਾਲੀ ਟੈਂਕੀ ਅਤੇ ਬੁੰਗਿਆਂ ਨੂੰ ਤੋਪ ਦੇ ਗੋਲਿਆਂ ਨਾਲ ਉਡਾਇਆ ਗਿਆ। ਸਿੰਘਾਂ ਵੱਲੋਂ ਛੱਤਾਂ ਉੱਪਰ ਬਣਾਏ ਮੋਰਚਿਆਂ ਨੂੰ ਵੀ ਢਾਹ ਦਿੱਤਾ ਗਿਆ। ਇਸ ਤਰੀਕੇ ਨਾਲ ਦਰਬਾਰ ਸਾਹਿਬ ਕੰਪਲੈਕਸ ਦੇ ਆਲੇ-ਦੁਆਲੇ ਨੂੰ ਸਾਫ਼ ਕਰਕੇ ਅੰਦਰ ਜਾਣ ਦੀ ਵਿਉਂਤਬੰਦੀ ਕੀਤੀ ਗਈ। ਅੰਦਰ ਜਾਣ ਲਈ ਤਿੰਨ ਰਸਤੇ ਚੁਣੇ ਗਏ, ਜਿਨ੍ਹਾਂ ਵਿੱਚੋਂ ਪਹਿਲਾ ਰਸਤਾ ਸੀ ਮੁੱਖ ਦਰਵਾਜ਼ਾ, ਦੂਸਰਾ ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਤਰਫ ਗੇਟ ਅਤੇ ਤੀਸਰਾ ਰਸਤਾ ਲੰਗਰ ਹਾਲ ਅਤੇ ਸਰਾਵਾਂ ਵੱਲ ਜਾਂਦਾ ਰਸਤਾ। ਅਲੱਗ-ਅਲੱਗ ਫੌਜ ਦੀਆਂ ਟੁਕੜੀਆਂ ਤਾਇਨਾਤ ਕੀਤੀਆਂ ਗਈਆਂ ਅਤੇ ਤਿੰਨਾਂ ਦਾ ਮਕਸਦ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਸੀ। ਜਿਹੜੀ ਬਟਾਲੀਅਨ ਨੇ ਮੇਨ ਗੇਟ ਤੋਂ ਅੰਦਰ ਜਾਣਾ ਸੀ, ਉਸ ਨੂੰ ਅੰਦਰ ਜਾ ਕੇ ਆਪਣੇ ਸੱਜੇ ਪਾਸੇ ਦੇ ਸਾਰੇ ਕਮਰੇ ਖਾਲੀ ਕਰਵਾਉਣੇ ਸਨ ਅਤੇ ਇੱਕ-ਇੱਕ ਕਰਕੇ ਕਮਰਿਆਂ ਉੱਪਰ ਕਬਜ਼ਾ ਕਰਨਾ ਸੀ ਅਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਣਾ ਸੀ। ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਵੱਲੋਂ ਦਾਖਲ ਹੋਣ ਵਾਲੀ ਬਟਾਲੀਅਨ ਨੇ ਪਰਕਰਮਾ ਵਿੱਚ ਦਾਖਲ ਹੋ ਕੇ ਖੱਬੇ ਪਾਸੇ ਪਰਕਰਮਾ ਦੇ ਸਾਰੇ ਕਮਰੇ ਖਾਲੀ ਕਰਵਾਉਣੇ ਸਨ ਅਤੇ ਉਹਨਾਂ ਕਮਰਿਆਂ ਤੇ ਕਬਜ਼ਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚਣਾ ਸੀ। ਤੀਸਰੀ ਬਟਾਲੀਅਨ, ਜਿਸ ਨੇ ਲੰਗਰ ਹਾਲ ਵੱਲੋਂ ਸ੍ਰੀ ਦਰਬਾਰ ਸਾਹਿਬ ਵਿੱਚ ਦਾਖਲ ਹੋਣਾ ਸੀ, ਉਸ ਨੇ ਲੰਗਰ ਸਾਹਿਬ ਵੱਲ ਸਾਰੀ ਪਰਕਰਮਾ ਖਾਲੀ ਕਰਾਉਣੀ ਸੀ ਅਤੇ ਉਸ ਬਟਾਲੀਅਨ ਵਿੱਚ ਕੁਝ ਗੋਤਾਖੋਰ ਵੀ ਸਨ, ਜਿਨ੍ਹਾਂ ਨੇ ਸਰੋਵਰ ਵਿੱਚ ਤੈਰ ਕੇ ਸਿੱਧਾ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚਣਾ ਸੀ। ਇਸ ਵਿੱਚ ਸਭ ਤੋਂ ਔਖਾ ਕਾਰਜ ਸੀ ਕਮਾਂਡੋਆਂ ਨੂੰ ਗੇਟ ਤੱਕ ਪਹੁੰਚਾਉਣਾ, ਕਿਉਂਕਿ ਫੌਜੀ ਜਾਣਦੇ ਸਨ ਸਿੱਖ ਯੋਧੇ ਕਮਾਂਡੋਆਂ ਨੂੰ ਇਹਨਾਂ ਤਿੰਨਾਂ ਗੇਟਾਂ ਤੱਕ ਪਹੁੰਚਣ ਨਹੀਂ ਦੇਣਗੇ। ਸੋ ਇਸ ਲਈ ਉਹਨਾਂ ਨੇ ਬਖਤਰਬੰਦ ਗੱਡੀਆਂ ਦਾ ਇੰਤਜ਼ਾਮ ਕੀਤਾ ਅਤੇ ਗੱਡੀਆਂ ਦੀ ਅਗਵਾਈ ਕਰਨ ਲਈ ਅੱਗੇ ਟੈਂਕ ਲਾਏ। ਟੈਂਕਾਂ ਦੀ ਅਗਵਾਈ ਵਿੱਚ ਬਖਤਰਬੰਦ ਗੱਡੀਆਂ ਵਿੱਚ ਬੈਠ ਕੇ ਫੌਜੀ ਮੇਨ ਗੇਟ ਤੱਕ ਪਹੁੰਚੇ। ਬਾਬਾ ਦੀਪ ਸਿੰਘ ਵਾਲੀ ਤਰਫ ਤੋਂ ਦਾਖਲ ਹੋਣ ਵਾਲੀ ਫੌਜੀ ਟੁਕੜੀ ਨੂੰ ਭੀੜੀਆਂ ਗਲੀਆਂ ਹੋਣ ਕਾਰਨ ਗੇਟ ਤੱਕ ਬਖਤਰਬੰਦ ਗੱਡੀਆਂ ਨਹੀਂ ਜਾ ਸਕਦੀਆਂ ਸਨ, ਸੋ ਉਹਨਾਂ ਦਾ ਪ੍ਰੋਗਰਾਮ ਰੱਦ ਕੀਤਾ ਗਿਆ। ਮੁੱਖ ਦਰਵਾਜ਼ੇ ਵੱਲ ਆ ਕੇ ਬਖਤਰਬੰਦ ਗੱਡੀਆਂ ਨੇ ਕਮਾਂਡੋ ਫੌਜੀ ਉਤਾਰੇ ਅਤੇ ਉਹ ਬੜੀ ਫੁਰਤੀ ਨਾਲ ਦਰਬਾਰ ਸਾਹਿਬ ਦੀਆਂ ਪੌੜੀਆਂ ਉਤਰਨ ਲੱਗੇ, ਪਰ ਪੌੜੀਆਂ ਵਿੱਚ ਹੀ ਬਣੇ ਮੋਰਚਿਆਂ ਵਿੱਚੋਂ ਸਿੰਘਾਂ ਨੇ ਮੀਂਹ ਵਾਂਗ ਗੋਲੀਆਂ ਚਲਾਈਆਂ। ਉਹਨਾਂ ਕਮਾਂਡੋਆਂ ਵਿੱਚੋਂ ਬਹੁਤ ਥੋੜ੍ਹੇ ਹੀ ਪਰਿਕਰਮਾ ਤੱਕ ਪਹੁੰਚ ਸਕੇ। ਇਸ ਤਰੀਕੇ ਨਾਲ ਫੌਜ ਨੇ ਕਈ ਵਾਰ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ, ਪਰ ਬਹੁਤ ਥੋੜ੍ਹੇ ਫੌਜੀ ਹੀ ਅੰਦਰ ਜਾ ਸਕੇ। ਬਹੁਤ ਜ਼ਿਆਦਾ ਜਾਨੀ ਨੁਕਸਾਨ ਹੋਇਆ। ਅਖੀਰ ਪੌੜੀਆਂ ਵਾਲਾ ਮੋਰਚਾ ਟੁੱਟਿਆ, ਪਰ ਫਿਰ ਵੀ ਅੰਦਰ ਸਿੰਘਾਂ ਨੇ ਫੌਜੀਆਂ ਨੂੰ ਕਮਰਿਆਂ ਵਿੱਚ ਦਾਖਲ ਨਹੀਂ ਹੋਣ ਦਿੱਤਾ। ਜਦੋਂ ਹੀ ਫੌਜ ਇੱਕ ਥੰਮਲੇ ਤੋਂ ਦੂਸਰੇ ਥੰਮਲੇ ਤੱਕ ਜਾਣ ਦੀ ਕੋਸ਼ਿਸ਼ ਕਰਦੇ ਤਾਂ ਸਿੰਘ ਸੂਰਮੇ ਵਿਚਾਲੇ ਹੀ ਉਹਨਾਂ ਨੂੰ ਗੋਲੀ ਦਾ ਨਿਸ਼ਾਨਾ ਬਣਾ ਕੇ ਥੱਲੇ ਸਿੱਟ ਲੈਂਦੇ। ਫੌਜ ਨੇ ਗੈਸ, ਗ੍ਰਨੇਡ ਅਤੇ ਹੋਰ ਬਹੁਤ ਮਾਰੂ ਹਥਿਆਰਾਂ ਦਾ ਇਸਤੇਮਾਲ ਕੀਤਾ ਅਤੇ ਅਖੀਰ ਉਹ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚਣ ਵਿੱਚ ਕਾਮਯਾਬ ਹੋ ਗਏ। ਦੂਸਰੇ ਪਾਸੇ ਲੰਗਰ ਹਾਲ ਵਾਲੇ ਪਾਸੇ ਤੋਂ ਦਾਖਲ ਹੋਣ ਵਾਲੀ ਫੌਜੀ ਟੁਕੜੀ ਬਹੁਤ ਦੇਰ ਤੱਕ ਲੰਗਰ ਹਾਲ ਕੋਲ ਲੱਗੇ ਗੇਟ ਕੋਲ ਹੀ ਰੁਕੀ ਰਹੀ। ਬੇਸ਼ੱਕ ਫੌਜ ਨੇ ਬਾਹਰ ਵਾਲੇ ਬਹੁਤ ਮੋਰਚੇ ਖਤਮ ਕਰ ਦਿੱਤੇ ਸਨ, ਪਰ ਲੰਗਰ ਹਾਲ ਅਤੇ ਸਰਾਵਾਂ ਵਾਲੇ ਪਾਸੇ ਤੋਂ ਗੋਲੀਬਾਰੀ ਹੋ ਰਹੀ ਸੀ, ਜਿਸ ਕਰਕੇ ਉਹ ਅੱਗੇ ਨਾ ਵਧ। ਉਸ ਤੋਂ ਅੱਗੇ ਆ ਕੇ ਜਦੋਂ ਵੀ ਕੋਈ ਫੌਜੀ ਪਰਿਕਰਮਾ ਵਿੱਚ ਪੈਰ ਰੱਖਦਾ ਜਾਂ ਦਾਖਲ ਹੋਣ ਦੀ ਕੋਸ਼ਿਸ਼ ਕਰਦਾ ਤਾਂ ਉਹ ਉੱਥੇ ਹੀ ਢੇਰੀ ਹੋ ਜਾਂਦਾ।
ਕਿਉਂਕਿ ਜਿੱਥੇ ਪਿਆਓ ਬਣਿਆ ਹੋਇਆ ਹੈ, ਉੱਥੇ ਬਹੁਤ ਹੀ ਲੁਕਵਾਂ ਇੱਕ ਮੋਰਚਾ ਸੀ, ਜਿੱਥੋਂ ਸਿੱਧੀ ਗੋਲੀਬਾਰੀ ਹੋ ਰਹੀ ਸੀ, ਜਿੱਥੋਂ ਬੈਠੇ ਸਿੰਘ ਸੂਰਮਿਆਂ ਨੇ ਫੌਜ ਨੂੰ ਪਰਿਕਰਮਾ ਵਿੱਚ ਦਾਖਲ ਨਹੀਂ ਹੋਣ ਦਿੱਤਾ। ਉਧਰ ਜਿਹੜੀ ਬਟਾਲੀਅਨ ਮੁੱਖ ਦਰਵਾਜ਼ੇ ਵੱਲ ਦੀ ਅੰਦਰ ਗਈ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੇੜੇ ਚਲੇ ਗਈ ਸੀ, ਪਰ ਇੱਕ ਵੀ ਫੌਜੀ ਨੂੰ ਗੁਰੂ ਦੇ ਸੂਰਮਿਆਂ ਨੇ ਅਕਾਲ ਤਖਤ ਸਾਹਿਬ ਦੀਆਂ ਪੌੜੀਆਂ ਨਹੀਂ ਚੜ੍ਹਨ ਦਿੱਤਾ। ਉਹਨਾਂ ਨੇ ਹੌਲੀ-ਹੌਲੀ ਆਪਣਾ ਬਹੁਤ ਜਾਨੀ ਨੁਕਸਾਨ ਕਰਾ ਲਿਆ ਅਤੇ ਅਖੀਰ ਨੂੰ ਉਹ ਦਰਸ਼ਨੀ ਡਿਉਢੀ ਵਿੱਚ ਪੋਜੀਸ਼ਨਾਂ ਲੈਣ ਵਿੱਚ ਕਾਮਯਾਬ ਹੋ ਗਏ, ਪਰ ਸੂਰਮਿਆਂ ਦਾ ਮੁਕਾਬਲਾ ਉਹ ਫਿਰ ਵੀ ਨਹੀਂ ਕਰ ਸਕੇ। ਜਦੋਂ ਕੋਈ ਵਾਹ ਵੀ ਨਾ ਚੱਲੀ ਤਾਂ ਬਾਬਾ ਦੀਪ ਸਿੰਘ ਵਾਲੇ ਪਾਸੇ ਤੋਂ ਦੁਬਾਰਾ ਬਟਾਲੀਅਨ ਨੂੰ ਗਲੀਆਂ ਦੇ ਵਿੱਚ ਦੀ ਭੇਜਿਆ ਗਿਆ, ਜਿਨ੍ਹਾਂ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਉੱਪਰ ਵਾਲੇ ਹਿੱਸੇ ਨੂੰ ਆਪਣੇ ਕਬਜ਼ੇ ਵਿੱਚ ਲਿਆ ਅਤੇ ਉਹ ਦੂਸਰੀ ਸਾਈਡ ਤੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੋਲੀਬਾਰੀ ਕਰਨ ਲੱਗੇ। ਉਸ ਨਾਲ ਵੀ ਗੁਰੂ ਦੇ ਸਿੰਘਾਂ ਦਾ ਹੌਸਲਾ ਨਾ ਡੋਲਿਆ ਅਤੇ ਉਹ ਡਟੇ ਰਹੇ। ਆਖਰ ਨੂੰ ਲੰਗਰ ਹਾਲ ਵਾਲੇ ਪਾਸੇ ਤੋਂ ਫੌਜ ਟੈਂਕ ਪਰਕਰਮਾ ਵਿੱਚ ਵਾੜਨ ਵਿੱਚ ਕਾਮਯਾਬ ਹੋ ਗਈ, ਪਰ ਜਦੋਂ ਹੀ ਪਹਿਲਾ ਟੈਂਕ ਅੰਦਰ ਵੜਿਆ, ਉਹ ਫਿਊਜ਼ ਹੋ ਗਿਆ। ਇਸੇ ਤਰੀਕੇ ਨਾਲ ਉਹਨਾਂ ਨੇ ਦੂਸਰਾ ਟੈਂਕ ਵੀ ਅੰਦਰ ਵਾੜਿਆ, ਉਹ ਵੀ ਫਿਊਜ਼ ਹੋ ਗਿਆ। ਫਿਰ ਤੀਸਰਾ ਟੈਂਕ ਅੰਦਰ ਵਾੜਿਆ ਗਿਆ। ਉਸ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ, ਜੋ ਬਖਤਰਬੰਦ ਗੱਡੀਆਂ ਟੈਂਕਾਂ ਦੇ ਮਗਰ ਕਮਾਂਡੋ ਲੈ ਕੇ ਆਈਆਂ ਸਨ, ਉਹਨਾਂ ਵਿੱਚ ਬੰਦੇ ਬਿਠਾ ਕੇ ਪਰਕਰਮਾ ਦੇ ਵਿੱਚ ਦੀ ਲਿਜਾ ਕੇ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਉਤਾਰੇ ਜਾਣ। ਪਰ ਜਿਉਂ ਹੀ ਕਮਾਂਡੋ ਗੱਡੀ ਵਿੱਚ ਬੈਠ ਕੇ ਅੱਗੇ ਵਧਣ ਲੱਗੇ ਤਾਂ ਗੱਡੀ ਉੱਪਰ ਰਾਕਟ ਲਾਂਚਰ ਆ ਕੇ ਡਿੱਗਿਆ ਅਤੇ ਗੱਡੀ ਤਹਿਸ ਨਹਿਸ ਹੋ ਗਈ, ਕਮਾਂਡੋ ਵੀ ਮਾਰੇ ਗਏ। ਇਹ ਸਭ ਕੁਝ ਦੇਖ ਕੇ ਫੌਜ ਘਬਰਾ ਗਈ ਅਤੇ ਉਹਨਾਂ ਨੇ ਟੈਂਕਾਂ ਉੱਤੇ ਲੱਗੀਆਂ ਛੋਟੀਆਂ ਤੋਪਾਂ ਅਕਾਲ ਤਖਤ ਸਾਹਿਬ ਵੱਲ ਕਰਕੇ ਗੋਲੇ ਚਲਾਉਣੇ ਸ਼ੁਰੂ ਕਰ ਦਿੱਤੇ। ਉਹ ਤੋਪਾਂ ਦੇ ਗੋਲੇ ਵੀ ਗੁਰੂ ਦੇ ਸਿੰਘਾਂ ਦੇ ਹੌਸਲੇ ਨਾ ਢਾਹ ਸਕੇ। ਅਖੀਰ ਨੂੰ ਫੌਜ ਨੇ ਵੱਡੀ ਤੋਪ ਚਲਾਉਣ ਦੀ ਆਗਿਆ ਲਈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਸਿੱਧੇ ਵੱਡੀ ਤੋਪ ਦੇ ਗੋਲੇ ਦਾਗੇ ਅਤੇ ਅਕਾਲ ਤਖਤ ਸਾਹਿਬ ਦੀਆਂ ਉੱਪਰਲੀਆਂ ਮੰਜ਼ਲਾਂ ਤੋਂ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਉਣਾ ਸ਼ੁਰੂ ਕਰ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਮਲਬੇ ਦੇ ਢੇਰ ਵਿੱਚ ਬਦਲ ਗਿਆ ਅਤੇ ਸਾਰੇ ਸਿੰਘ ਲਗਭਗ ਸ਼ਹੀਦੀ ਪਾ ਗਏ।